ਗੁਰਮੁਖ ਪਿਆਰਿਓ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਨ੍ਹਾਂ ਨੇ ਸਿੱਖਾਂ ਨੂੰ ਮੂਲ ਮੰਤਰ ਦੀ ਦਾਤ ਬਖਸ਼ੀ ਹੈ, ਉਸ ਬਾਰੇ ਅੱਜ ਵਿਚਾਰ ਕਰਨੀ ਹੈ। ਜੇ ਕੋਈ ਸਿੱਖ, ਜੇ ਕੋਈ ਮਨੁੱਖ ਇਸ ਜਾਪ ਨੂੰ ਇੱਕ ਭਰੋਸੇ ਦੇ ਨਾਲ ਲਗਾਤਾਰ ਦੋ ਦਿਨ ਜਾਂ ਫਿਰ ਇਸ ਤੋਂ ਵੱਧ ਦਾ ਸਮਾਂ ਵੀ ਕਰ ਲਵੇ, ਉਹਦੇ ਘਰ ਵਿੱਚ ਸਾਰੀਆਂ ਬਰਕਤਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਕਿਵੇਂ ਮੂਲ ਮੰਤਰ ਦੀ ਸ਼ਕਤੀ ਵਰਤਦੀ ਹੈ, ਆਓ ਇੱਕ ਸੱਚੀ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਲੱਗਾ। ਸਾਧ ਸੰਗਤ ਜੀ, ਬਹੁਤ ਪ੍ਰੇਮ ਨਾਲ ਆਪ ਜੀ ਨੇ ਸਰਵਣ ਕਰਨੀ। ਤੁਹਾਨੂੰ ਤੁਹਾਡੀ ਜ਼ਿੰਦਗੀ ਦੇ ਵਿੱਚ ਐਸੇ ਬਹੁਤ ਲੋਕ ਮਿਲਦੇ ਹੋਣਗੇ ਜਿਹੜੇ ਕਹਿੰਦੇ ਹੋਣਗੇ ਅਸੀਂ ਬਹੁਤ ਦੁਖੀ ਹਾਂ, ਜ਼ਿੰਦਗੀ ਤੋਂ ਬੜੇ ਉਦਾਸ ਹੋ ਗਏ ਹਾਂ, ਥੱਕ ਗਏ ਹਾਂ, ਪਤਾ ਨਹੀਂ ਲੱਗਦਾ ਜ਼ਿੰਦਗੀ ਵਿੱਚ ਕੀ ਕਰੀਏ ਕੀ ਨਾ ਕਰੀਏ, ਸਾਨੂੰ ਤਾਂ ਕੋਈ ਰਸਤਾ ਹੀ ਨਹੀਂ ਲੱਭ ਰਿਹਾ। ਇੰਝ ਲੱਗਦਾ ਜਿਵੇਂ ਸਾਰੀਆਂ ਖੁਸ਼ੀਆਂ, ਸਾਰੀਆਂ ਤਰੱਕੀਆਂ ਦੇ ਰਸਤੇ ਬੰਦ ਹੋ ਚੁੱਕੇ ਆ। ਇੱਥੇ ਇੱਕ ਗੱਲ ਯਾਦ ਰੱਖਣੀ, ਪਰਮਾਤਮਾ ਬਹੁਤ ਬੇਅੰਤ ਹੈ, ਦਿਆਲੂ ਕਿਰਪਾਲੂ ਹੈ। ਜਿੰਨੀਆਂ ਮਰਜ਼ੀ ਮੁਸ਼ਕਲਾਂ ਜ਼ਿੰਦਗੀ ਵਿੱਚ ਆ ਜਾਣ, ਪਰ ਤੁਸੀਂ ਹੈਰਾਨ ਹੋ ਜਾਓਗੇ, ਪਰਮਾਤਮਾ ਇੱਕ ਰਸਤਾ ਖੋਲ੍ਹ ਦਿੰਦਾ ਹੈ ਜੇ ਆਪਣਾ ਉਹਦੇ ਉੱਪਰ ਵਿਸ਼ਵਾਸ ਹੋਵੇ, ਭਰੋਸਾ ਹੋਵੇ। ਪਾਕਿਸਤਾਨ ਦਾ ਇੱਕ ਰਾਸ਼ਟਰਪਤੀ ਹੋਇਆ ਅਯੂਬ ਖਾਂ। ਸਾਧ ਸੰਗਤ ਜੀ, ਇਹਦਾ ਜੀਵਨ ਪੜ੍ਹ ਕੇ ਦੇਖਿਓ। ਪੰਜਾਬ ਦੀ ਧਰਤੀ ਤੋਂ ਕੁਝ ਸਿੱਖ ਪਾਕਿਸਤਾਨ ਦੇ ਸਥਾਨ ਨੂੰ ਦੇਖਣ ਵਾਸਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੀ ਪਾਵਨ ਧਰਤੀ, ਗੁਰੂ ਜੀ ਦਾ ਗੁਰਪੁਰਬ ਆ ਰਿਹਾ, ਪ੍ਰਕਾਸ਼ ਪੁਰਬ ਆ ਰਿਹਾ, ਜਿਵੇਂ ਸੰਗਤਾਂ ਜਾਂਦੀਆਂ ਨੇ ਨਨਕਾਣਾ ਸਾਹਿਬ ਵੇਖਣ ਵਾਸਤੇ, ਉੱਥੇ ਪੰਜਾਬੀ ਭਰਾ ਗਏ ਸੀਗੇ ਦਰਸ਼ਨ ਕਰਨ ਵਾਸਤੇ। ਉਹਨਾਂ ਨੇ ਬਹੁਤ ਪ੍ਰੇਮ ਕੀਤਾ, ਇਹਨਾਂ ਦਾ ਆਦਰ ਮਾਣ ਕੀਤਾ, ਆਪਣੇ ਘਰੇ ਬੁਲਾਇਆ। ਅਯੂਬ ਖਾਨ ਪਾਕਿਸਤਾਨ ਦਾ ਰਾਸ਼ਟਰਪਤੀ, ਜਦੋਂ ਸਾਰੇ ਪੰਜਾਬੀ ਭਰਾ ਇਹਦੇ ਘਰੇ ਗਏ, ਆਪਣੇ ਬੈੱਡਰੂਮ ਦੇ ਵਿੱਚ ਉਹਨਾਂ ਨੂੰ ਬਿਠਾਇਆ ਗਿਆ। ਹੈਰਾਨੀ ਦੀ ਕੋਈ ਹੱਦ ਨਾ ਰਹੀ। ਉਹਨਾਂ ਨੇ ਇੱਕ ਐਸੀ ਚੀਜ਼ ਵੇਖੀ ਸੰਗਤ ਜੀ, ਅਯੂਬ ਖਾਨ ਦੀ ਜਿਹੜੀ ਬੈੱਡਰੂਮ ਦੀ ਕੰਧ ਆ, ਉਹਦੇ ਉੱਪਰ ਮੂਲ ਮੰਤਰ ਲਿਖਿਆ ਹੋਇਆ ਸੀਗਾ। ਇੱਕ ਮੂਲ ਮੰਤਰ ਪੰਜਾਬੀ ਦੇ ਵਿੱਚ, ਦੂਜਾ ਗੁਰਮੁਖੀ ਦੇ ਵਿੱਚ, ਤੀਜਾ ਜਿਹੜਾ ਹੈ ਤੇ ਉਹ ਉਰਦੂ ਭਾਸ਼ਾ ਦੇ ਵਿੱਚ ਲਿਖਿਆ ਸੀਗਾ। ਸਾਰੇ ਹੈਰਾਨ ਹੋ ਗਏ, ਕਹਿਣ ਲੱਗੇ ਇਹ ਮੁਸਲਮਾਨ ਨੇ, ਇੱਥੇ ਭਾਵ ਇਹਨਾਂ ਨੇ ਘਰ ਦੇ ਵਿੱਚ ਇਹ ਤਿੰਨ ਭਾਸ਼ਾਵਾਂ ਦੇ ਵਿੱਚ ਮੂਲ ਮੰਤਰ ਕਿਉਂ ਲਾਇਆ ਹੋਇਆ? ਫਿਰ ਉਹਨਾਂ ਨੇ ਸਾਰੀ ਗੱਲ ਪੁੱਛੀ ਆ, ਜਿਹੜਾ ਸਵਾਲ ਸੀ ਅੱਗੇ ਰੱਖਿਆ। ਕਹਿੰਦੇ ਦੱਸੋ ਜੀ ਕੀ ਗੱਲ ਆ, ਤੁਸੀਂ ਤਾਂ ਹਜ਼ਰਤ ਮੁਹੰਮਦ ਸਾਹਿਬ ਨੂੰ ਮੰਨਦੇ ਹੋ, ਕਲਮਾ ਪੜ੍ਹਨ ਵਾਲੇ ਹੋ ਅਤੇ ਪੰਜ ਵਕਤ ਦੇ ਨਮਾਜ਼ੀ ਹੋ, ਪੰਜ ਨਮਾਜ਼ਾਂ ਜਿਵੇਂ ਮੁਸਲਮਾਨ ਪੜ੍ਹਦੇ ਆ, ਤੁਸੀਂ ਆਪਦੇ ਘਰ ਵਿੱਚ ਮੂਲ ਮੰਤਰ ਕਿਉਂ ਲਾਇਆ ਹੈ, ਸਾਨੂੰ ਦੱਸ ਸਕਦੇ ਹੋ? ਸੰਗਤ ਜੀ, ਜਦੋਂ ਉਹਨਾਂ ਨੇ ਜਵਾਬ ਸੁਣਿਆ, ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਪਤਾ ਕੀ ਜਵਾਬ ਮਿਲਿਆ?
ਉਹਨਾਂ ਆਖਿਆ, ਮੈਂ ਪਾਕਿਸਤਾਨ ਦਾ ਜੇ ਰਾਸ਼ਟਰਪਤੀ ਹਾਂ ਅੱਜ, ਜੇ ਮੇਰੇ ਕੋਲ ਅੱਜ ਏਡਾ ਅਹੁਦਾ ਹੈ, ਉਹਦਾ ਕਾਰਨ ਇਹੀ ਆ ਜੋ ਸਾਹਮਣੇ ਵੇਖ ਰਹੇ ਹੋ ਬਾਬਾ ਨਾਨਕ ਜੀ ਦਾ ਇਹ ਮੂਲ ਮੰਤਰ, ਜਿਹਨੇ ਮੈਨੂੰ ਇੱਥੋਂ ਤੱਕ ਪਹੁੰਚਾ ਦਿੱਤਾ, ਏਡੀ ਬਖਸ਼ਿਸ਼ ਕਰ ਦਿੱਤੀ, ਏਡੇ ਅਹੁਦੇ 'ਤੇ ਅੱਜ ਮੈਂ ਪਹੁੰਚ ਗਿਆ। ਸਾਰੇ ਹੈਰਾਨੀ ਦੀ ਗੱਲ ਜਿਹੜੀ ਸਾਰਿਆਂ ਨੇ ਸਮਝੀ ਵੀ ਇਹ ਤਾਂ ਹੈਰਾਨੀ ਦੀ ਗੱਲ ਹੈ, ਇਹ ਕਿਵੇਂ ਹੋ ਗਿਆ, ਵੀ ਪੂਰੀ ਗੱਲ ਦੱਸੋ। ਫਿਰ ਉਹਨਾਂ ਨੇ ਸਾਰੀ ਗੱਲ ਦੱਸੀ। ਕਹਿੰਦੇ ਮੈਂ ਪੜ੍ਹਾਈ ਲਿਖਾਈ ਦੇ ਵਿੱਚ ਬਚਪਨ ਵਿੱਚ ਸਕੂਲ ਜਾਂਦਾ ਸੀ, ਕਮਜ਼ੋਰ ਸੀਗਾ, ਮੇਰਾ ਪੜ੍ਹਾਈ ਦੇ ਵਿੱਚ ਮਨ ਨਹੀਂ ਸੀ ਲੱਗਦਾ ਹੁੰਦਾ। ਰੋਜ਼ ਮੈਂ ਜਾਣਾ, ਕਿਉਂਕਿ ਅਧਿਆਪਕ ਸਾਹਿਬਾਨ ਬੜਾ ਕੁੱਟਦੇ ਸੀ, ਮਾਰਦੇ ਸੀ। ਅੱਜ ਕੱਲ੍ਹ ਬੱਚੇ ਜਿਹੜੇ ਆ ਉਹਨਾਂ ਨੂੰ ਤਾਂ ਅਧਿਆਪਕ ਕੁੱਟ ਨਹੀਂ ਸਕਦੇ, ਪੁਰਾਣੇ ਜ਼ਮਾਨੇ 'ਚ ਕੁੱਟਦੇ ਹੁੰਦੇ ਸੀਗੇ ਪਹਿਲਾਂ ਵਾਲੇ ਸਮੇਂ ਵਿੱਚ। ਕਹਿੰਦਾ ਘਰ 'ਚ ਗਰੀਬੀ ਸੀ, ਇੰਨੀ ਜ਼ਿਆਦਾ ਗਰੀਬੀ ਸੀ, ਅਸੀਂ ਫੀਸ ਨਹੀਂ ਸੀ ਦੇ ਪਾਉਂਦੇ, ਉਹਦੇ ਕਰਕੇ ਵੀ ਕਈ ਵਾਰੀ ਮੈਨੂੰ ਕੁੱਟ ਪੈ ਜਾਂਦੀ ਸੀ। ਰੋਜ਼ ਹੀ ਇਹ ਰੋਜ਼ ਦੀ ਘਟਨਾ ਬਣ ਗਈ, ਸਕੂਲ ਜਾਣਾ, ਕੁੱਟ ਖਾਣੀ, ਮੈਂ ਰੋਂਦੇ ਨੇ ਸਕੂਲ ਜਾਣਾ, ਰੋਂਦੇ ਨੇ ਵਾਪਸ ਆਉਣਾ। ਇੱਕ ਦਿਨ ਮੇਰੇ ਮਨ ਦੇ ਵਿੱਚ ਆ ਗਿਆ ਵੀ ਅੱਜ ਤੋਂ ਬਾਅਦ ਮੈਂ ਸਕੂਲ ਨਹੀਂ ਜਾਣਾ। ਕਹਿੰਦੇ ਮੈਂ ਸਕੂਲ ਜਾਣਾ ਅਤੇ ਰਸਤੇ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਸੀਗਾ, ਉੱਥੇ ਉੱਥੇ ਲੁੱਕ ਕੇ ਬਹਿ ਜਾਣਾ। ਜਿੰਨਾ ਸਮਾਂ ਸਕੂਲ ਦਾ ਟਾਈਮ ਨਹੀਂ ਸੀ ਹੋ ਜਾਂਦਾ, ਗੁਰਦੁਆਰਾ ਸਾਹਿਬ ਮੈਂ ਬੈਠਾ ਰਹਿੰਦਾ ਸੀ। ਜਦੋਂ ਸਮਾਂ ਪੂਰਾ ਹੋ ਜਾਣਾ ਦੇਖ ਲੈਣਾ ਅਤੇ ਉੱਧਰੋਂ ਮੈਂ ਵਾਪਸ ਆ ਜਾਣਾ। ਮਾਂ ਪਿਓ ਨੂੰ ਲੱਗਣਾ ਸਾਡਾ ਬੱਚਾ ਪੜ੍ਹ ਕੇ ਆਇਆ। ਮੈਂ ਗੁਰੂ ਘਰ ਵਿੱਚ ਲੁੱਕ ਕੇ ਬੈਠਾ ਰਹਿਣਾ, ਮੇਰੀਆਂ ਅੱਖਾਂ ਦੇ ਵਿੱਚ ਹੰਝੂ ਹੋਣੇ। ਇੱਕ ਦਿਨ ਗੁਰਦੁਆਰਾ ਸਾਹਿਬ ਦੇ ਭਾਈ ਸਾਹਿਬ ਨੇ ਮੈਨੂੰ ਆਖਿਆ, ਕਾਕਾ, ਉਹਨਾਂ ਨੇ ਵੇਖ ਲਿਆ ਵੀ ਰੋਜ਼ ਆ ਜਾਂਦਾ, ਕਹਿੰਦੇ ਇੱਥੇ ਕਿਉਂ ਬੈਠਾ, ਸਕੂਲ ਦੀ ਵਰਦੀ ਪਾਈ, ਬੈਗ ਤੇਰੇ ਕੋਲ ਆ, ਟਾਈਮ ਸਕੂਲ ਦਾ ਹੋ ਗਿਆ, ਸਕੂਲ ਕਿਉਂ ਨਹੀਂ ਗਿਆ? ਮੇਰੀਆਂ ਅੱਖਾਂ ਦੇ ਵਿੱਚ ਅੱਥਰੂ ਆ ਗਏ, ਮੈਂ ਰੋ ਪਿਆ ਅਤੇ ਬਾਬਾ ਜੀ ਨੇ ਮੈਨੂੰ ਘੁੱਟ ਕੇ ਸੀਨੇ ਨਾਲ ਲਾ ਲਿਆ। ਭਾਈ ਸਾਹਿਬ ਜੀ ਨੇ, ਗ੍ਰੰਥੀ ਸਿੰਘ ਨੇ ਕਹਿਣ ਲੱਗੇ, ਪੁੱਤਰ ਦੱਸ ਕੀ ਗੱਲ ਆ? ਕਹਿਣ ਲੱਗੇ ਸਾਰੀ ਗੱਲ ਦੱਸ ਦਿਲ ਖੋਲ੍ਹ ਕੇ। ਕਹਿੰਦੇ ਮੈਂ ਦੱਸਤਾ ਵੀ ਮੇਰਾ ਪੜ੍ਹਾਈ 'ਚ ਬਾਬਾ ਜੀ ਚਿੱਤ ਨਹੀਂ ਲੱਗਦਾ, ਘਰ ਮੇਰਾ ਜਿਹੜਾ ਹੈ ਹਾਲਤ ਘਰ ਦੀ ਗਰੀਬੀ ਆ, ਫੀਸ ਮੇਰੇ ਕੋਲ ਨਹੀਂ ਹੁੰਦੀ, ਇਹਨਾਂ ਗੱਲਾਂ ਕਰਕੇ ਸਕੂਲ 'ਚ ਕੁੱਟ ਪੈਂਦੀ ਆ ਅਤੇ ਜਦੋਂ ਮੈਂ ਸਕੂਲ ਜਾਂਦਾ ਉਦੋਂ ਵੀ ਰੋਂਦਾ ਹੀ ਜਾਂਦਾ, ਵਾਪਸ ਆਉਂਦਾ ਰੋਂਦਾ ਹੀ ਆਉਂਦਾ। ਮੈਂ ਸੋਚਿਆ ਛੱਡ ਮਨਾ ਪੜ੍ਹਾਈ ਕੀ ਕਰਨੀ, ਰੋਜ਼ ਇੱਥੇ ਲੁੱਕ ਕੇ ਬੈਠ ਜਾਂਦਾ। ਸੰਗਤ ਜੀ, ਅਯੂਬ ਖਾਂ ਨੇ ਉਹਦੇ ਆਪਦੀ ਜੀਵਨੀ ਵਿੱਚ ਲਿਖਿਆ ਕਿ ਭਾਈ ਸਾਹਿਬ ਨੇ ਮੈਨੂੰ ਪੜ੍ਹਾਈ ਦੀ ਜਿਹੜੀ ਕਦਰ ਸਮਝਾਈ ਕਿ ਵਿੱਦਿਆ ਕਰਕੇ, ਪੜ੍ਹਾਈ ਕਰਕੇ ਚੜ੍ਹਾਈ ਹੁੰਦੀ ਹੈ ਬੰਦੇ ਦੀ, ਅਤੇ ਉਹਨਾਂ ਨੇ ਨਾਲ ਮੈਨੂੰ ਉਹ ਹਾਲਾਤਾਂ ਵਿੱਚੋਂ ਬਾਹਰ ਕੱਢਿਆ। ਕਹਿੰਦੇ ਚਾਹੇ ਗਰੀਬੀ ਹੋਵੇ, ਚਾਹੇ ਅਮੀਰੀ ਹੋਵੇ, ਚਾਹੇ ਤੇਰਾ ਜੀਅ ਪੜ੍ਹਨ ਨੂੰ ਕਰਦਾ ਚਾਹੇ ਨਹੀਂ ਕਰਦਾ, ਪਰ ਪੜ੍ਹਾਈ ਜ਼ਰੂਰੀ ਹੈ। ਪਹਿਲਾਂ ਮੈਨੂੰ ਪੜ੍ਹਾਈ ਦੀ ਮਹੱਤਤਾ ਸਮਝਾਈ। ਫਿਰ ਉਹਨਾਂ ਨੇ ਕਿਹਾ ਜੇ ਤੇਰਾ ਮਨ ਨਹੀਂ ਲੱਗਦਾ, ਤੈਨੂੰ ਇੱਕ ਮੰਤਰ ਦਿੰਦਾ ਹਾਂ, ਹੈ ਤਾਂ ਤੂੰ ਮੁਸਲਮਾਨਾਂ ਦਾ ਬੱਚਾ, ਪਤਾ ਨਹੀਂ ਤੂੰ ਮੰਨੇਗਾ ਜਾਂ ਨਹੀਂ ਮੰਨੇਗਾ, ਜਾਂ ਤੇਰੇ ਬਾਪ ਮਾਤਾ ਪਿਤਾ ਪਿਤਾ ਜੀ ਤੈਨੂੰ ਪੜ੍ਹਨ ਦੇਣਗੇ ਜਾਂ ਨਹੀਂ, ਪਰ ਬਾਬਾ ਨਾਨਕ ਜੀ ਤਾਂ ਸਾਰਿਆਂ ਦੇ ਸਾਂਝੇ ਆ, ਹਿੰਦੂਆਂ ਦੇ ਵੀ ਆ, ਮੁਸਲਮਾਨਾਂ ਦੇ ਵੀ ਆ। ਗੁਰੂ ਨਾਨਕ ਸਾਹਿਬ ਜੀ ਦਾ ਇੱਕ ਮੰਤਰ ਮੇਰੇ ਤੋਂ ਲੈ ਜਾ, ਇਹਨੂੰ ਕਦੇ ਵੀ ਆਪਣੇ ਮੁਖ ਤੋਂ ਦੂਰ ਨਾ ਹੋਣ ਦੇਈਂ, ਹਮੇਸ਼ਾ ਇਹਨੂੰ ਪੜ੍ਹਦਾ ਰਹੀਂ ਤੇ ਤੇਰਾ ਪੜ੍ਹਾਈ ਵਿੱਚ ਮਨ ਲੱਗਣ ਲੱਗ ਜਾਵੇਗਾ। ਮੂਲ ਮੰਤਰ ਬਾਬਾ ਜੀ ਨੇ ਕਹਿੰਦੇ ਮੈਨੂੰ ਦਿੱਤਾ, ਮੈਂ ਪੜ੍ਹਨਾ ਸ਼ੁਰੂ ਕਰ ਦਿੱਤਾ, ਕੰਠ ਹੋ ਗਿਆ। ਕਿਉਂਕਿ ਬੱਚਿਆਂ ਦੇ ਵਿੱਚ ਇਹ ਗੱਲ ਹੈ ਵੀ ਉਹਨਾਂ ਦੀ ਯਾਦ ਸ਼ਕਤੀ ਹੁੰਦੀ ਹੈ। ਅਤੇ ਉਵੇਂ ਫਿਰ ਜਦੋਂ ਪੜ੍ਹਦਾ ਗਿਆ ਪੜ੍ਹਦਾ ਗਿਆ ਅਤੇ ਮੈਂ ਤਿੰਨ ਚਾਰ ਦਿਨ ਗੁਰਦੁਆਰਾ ਸਾਹਿਬ ਆਉਂਦਾ ਰਿਹਾ, ਸੇਵਾ ਕਰਦਾ ਰਿਹਾ, ਸਕੂਲ ਨਹੀਂ ਸੀ ਜਾਂਦਾ, ਪਰ ਬਾਬਾ ਜੀ ਮੈਨੂੰ ਪੜ੍ਹਾਉਣ ਲੱਗ ਗਏ ਸੀ। ਰੋਜ਼ ਪੜ੍ਹਾਉਣਾ, ਮੈਂ ਸੇਵਾ ਕਰਨੀ ਉੱਥੇ। ਬਾਬਾ ਜੀ ਨੇ ਪਹਿਲਾਂ ਮੈਨੂੰ ਕੁਝ ਨਹੀਂ ਆਖਿਆ। ਹੁਣ ਜਦੋਂ ਮੈਨੂੰ ਪੂਰਾ ਮੂਲ ਮੰਤਰ ਕੰਠ ਹੋ ਗਿਆ, ਗੱਲ ਭਰੋਸੇ ਦੀ ਹੁੰਦੀ ਹੈ। ਅਤੇ ਬਾਅਦ ਵਿੱਚ ਮੈਂ ਥੋੜ੍ਹੇ ਦਿਨ ਬਾਬਾ ਜੀ ਨੇ ਮੈਨੂੰ ਵਡਿਆ ਕੇ ਆਖਿਆ, ਪੁੱਤਰ ਸਕੂਲ ਜਾਇਆ ਕਰ। ਸਕੂਲ ਵਿੱਚ ਗਿਆ, ਜਿਹੜੇ ਟੀਚਰ ਮੈਨੂੰ ਰੋਜ਼ ਮਾਰਦੇ ਸੀ, ਸੱਤ ਦਿਨਾਂ ਬਾਅਦ ਮੈਨੂੰ ਜਦੋਂ ਵੇਖਿਆ ਕਲਾਸ 'ਚ ਪੁੱਛਿਆ, ਅਜੂਬ ਖਾਨ ਤੂੰ ਸੱਤ ਦਿਨ ਬਾਅਦ ਆ ਗਿਆ, ਅੱਜ ਕੀ ਗੱਲ ਆ? ਪੁੱਤਰ ਠੀਕ ਆ, ਸਭ ਕੁਝ ਤੇਰੇ ਘਰੇ ਠੀਕ ਠਾਕ ਆ। ਉਹਨਾਂ ਨੇ ਕੋਈ ਦੂਜੀ ਗੱਲ ਨਹੀਂ ਕੀਤੀ। ਮੈਨੂੰ ਕਹਿੰਦੇ ਕਲਾਸ 'ਚ ਆ ਕੇ ਬੈਠ ਜਾ। ਮੈਂ ਹੈਰਾਨ ਹੋ ਗਿਆ, ਸੱਤ ਦਿਨਾਂ ਬਾਅਦ ਮੈਂ ਸਕੂਲ ਆਇਆ, ਅੱਜ ਮੈਨੂੰ ਕਿਸੇ ਨੇ ਝਿੜਕਿਆ ਤੱਕ ਨਹੀਂ, ਮਾਰਨਾ ਦੂਰ ਦੀ ਗੱਲ ਆ। ਅਤੇ ਇਹ ਫਿਰ ਮੈਨੂੰ ਪਿਆਰ ਕੀਤਾ ਸਭ ਨੇ। ਉਦੋਂ ਮਾਲਕ ਦੀ ਇੰਨੀ ਕਿਰਪਾ ਹੋਈ, ਮੈਂ ਫਿਰ ਯਾਦ ਕਰਨ ਲੱਗ ਗਿਆ ਚੀਜ਼ਾਂ ਨੂੰ, ਸਵਾਲਾਂ ਦੇ ਜਵਾਬ ਦੇਣ ਲੱਗ ਗਿਆ, ਰੁਚੀ ਵੱਧ ਗਈ। ਅਤੇ ਟੀਚਰ ਜਿਹੜੇ ਮੈਨੂੰ ਕੁੱਟਦੇ ਸੀ ਉਹਨਾਂ ਨੇ ਸ਼ਾਬਾਸ਼ ਦਿੱਤੀ, ਏਡੀ ਵੱਡੀ ਬਖਸ਼ਿਸ਼ ਹੋ ਗਈ। ਅਤੇ ਆਖਿਆ, ਅਜੂਬ ਖਾਂ ਤੂੰ ਤਾਂ ਅੱਜ ਸਾਰੇ ਸਵਾਲਾਂ ਦੇ ਜਵਾਬ ਹੀ ਸਹੀ ਦੇ ਦਿੱਤੇ। ਅਧਿਆਪਕ ਸਾਹਿਬਾਨ ਖੁਸ਼ ਹੋ ਗਏ, ਮੇਰਾ ਵਿਸ਼ਵਾਸ ਪੱਕਾ ਹੋ ਗਿਆ। ਪੜ੍ਹਾਈ ਕਰਨ ਤੋਂ ਪਹਿਲਾਂ ਮੈਂ ਮੂਲ ਮੰਤਰ ਕਰਦਾ ਸੀ। ਸਾਲ ਬੀਤ ਗਿਆ, ਮੈਂ ਪਾਸ ਹੋ ਗਿਆ, ਅਗਲੇ ਸਾਲ ਫਿਰ ਪਾਸ ਹੋ ਗਿਆ। ਇੱਕ ਦਿਨ ਐਸਾ ਵੀ ਆਇਆ ਜਦੋਂ ਸਕੂਲ ਦੇ ਬੱਚਿਆਂ ਵਿੱਚੋਂ ਮੇਰਾ ਸਭ ਤੋਂ ਪਹਿਲਾ ਨੰਬਰ ਆ ਗਿਆ। ਮੈਂ ਸਕੂਲ ਵਿੱਚ ਟੋਪਰ ਬਣਿਆ, ਯੂਨੀਵਰਸਿਟੀ ਵਿੱਚ ਟੋਪਰ ਬਣਿਆ, ਵੱਡੇ ਵੱਡੇ ਕਾਲਜਾਂ ਵਿੱਚ ਉੱਚੇ ਰੁਤਬੇ ਹਾਸਲ ਕੀਤੇ, ਪਰ ਮੈਂ ਮੂਲ ਮੰਤਰ ਨਹੀਂ ਛੱਡਿਆ, ਬਾਬਾ ਨਾਨਕ ਜੀ ਦਾ ਦਿੱਤਾ ਕਲਾਮ ਨਹੀਂ ਛੱਡਿਆ। ਅੱਜ ਵੀ ਮੇਰੇ ਮੁਖ ਤੋਂ ਬਾਬਾ ਜੀ ਦਾ ਮੰਤਰ ਉੱਠਦਿਆਂ, ਬਹਿੰਦਿਆਂ, ਸੌਂਦਿਆਂ, ਜਾਗਦਿਆਂ ਇਹ ਮੈਂ ਮੰਤਰ ਪੜ੍ਹਦਾ ਹਾਂ। ਇਸ ਕਰਕੇ ਮੈਂ ਆਪਣੇ ਘਰ ਦੀ ਦੀਵਾਰ 'ਤੇ ਇਹ ਵੱਖ-ਵੱਖ ਭਾਸ਼ਾ ਵਿੱਚ ਲਾਇਆ ਹੋਇਆ ਅਤੇ ਜੇਕਰ ਮੈਂ ਬੈਠਾਂ ਨਾਮ ਜਪਾਂ, ਖੜ੍ਹਾ ਹੋਵਾਂ ਤਾਂ ਵੀ ਨਾਮ ਜਪਾਂ, ਅਤੇ ਮੇਰਾ ਧਿਆਨ ਇਹਨਾਂ 'ਤੇ ਪੈਂਦਾ ਰਹੇ। ਇਸ ਕਰਕੇ ਮੈਂ ਏਡੇ ਰੁਤਬੇ 'ਤੇ ਪਹੁੰਚਿਆ। ਸੋ ਸੰਗਤ ਜੀ, ਇਹ ਤਾਕਤ ਸ਼ਕਤੀ ਹੈ ਮੂਲ ਮੰਤਰ ਦੀ। ਮੂਲ ਮੰਤਰ ਦਾ ਜੇ ਅਸੀਂ ਜਾਪ ਕਰੀਏ, ਵਾਹਿਗੁਰੂ ਦੀ ਕਿਰਪਾ ਸਾਡੇ 'ਤੇ ਹੋ ਜਾਵੇਗੀ। ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਆ ਰਿਹਾ, ਆਪਣੇ ਬੱਚਿਆਂ ਨੂੰ ਪੜ੍ਹਾਈ ਕਰਨ ਤੋਂ ਪਹਿਲਾਂ ਜੇ ਉਹ ਵੀ ਮੂਲ ਮੰਤਰ ਪੜ੍ਹ ਲੈਣਗੇ, ਕੰਠ ਕਰ ਲੈਣਗੇ, ਤੇ ਉਹਨਾਂ ਦਾ ਮਨ ਇਕਾਗਰ ਹੋ ਜਾਵੇਗਾ, ਜ਼ਿੰਦਗੀ ਵਿੱਚ ਕਾਮਯਾਬ ਹੋ ਜਾਣਗੇ, ਸਾਰੀਆਂ ਖੁਸ਼ੀਆਂ ਉਹਨਾਂ ਨੂੰ ਮਿਲ ਜਾਣਗੀਆਂ। ਭੁੱਲ ਚੁੱਕ ਦੀ ਖਿਮਾ ਜੀ, ਗੁਰੂ ਸਾਹਿਬ ਜੀ ਕਿਰਪਾ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।